ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਹੱਟੀ ਤੇ ਬੈਠੇ ਨਾ, ਜਿੱਥੇ ਮਹਾਰਾਜ ਜੀ ਕਿਰਤ ਕਰਦੇ ਹੁੰਦੇ ਸੀਗੇ, ਤੇ ਮਹਾਰਾਜ ਜੀ ਲੋੜਵੰਦਾਂ ਨੂੰ ਤੇਰੇ ਨਾਮ ਦਾ ਹੀ ਤੇਰਾ ਤੇਰਾ ਕਹਿ ਕੇ ਮਹਾਰਾਜ ਜੀ ਹੈ ਨਾ ਅਹ ਲੋੜਵੰਦਾਂ ਨੂੰ ਦਿੰਦੇ ਹੁੰਦੇ ਸੀਗੇ ਅਨਾਜ ਕਿ ਜਾ, ਮੈਨੂੰ ਪਤਾ ਤੇਰੇ ਘਰੇ ਇੰਨੇ ਭੁੱਖੇ ਨੇ। ਬਿਨਾਂ ਤੋਲ ਮਾਪਟਣ ਤੋਂ ਉਹਨਾਂ ਨੂੰ ਮਹਾਰਾਜ ਹੈ ਨਾ ਸਭ ਦਾ ਭਲਾ ਕਰਦੇ ਸੀ ਮਹਾਰਾਜ। ਮਹਾਰਾਜ ਦੇਖਦੇ ਨੇ ਵੀ ਜਿਹੜੀ ਸਾਹਮਣੇ ਵਾਲੀਆਂ ਦੁਕਾਨਾਂ ਸੀ ਨਾ, ਮਹਾਰਾਜ ਦੀ ਦੁਕਾਨ ਦੇ ਤਾਂ ਸਾਹਮਣੇ ਮਹਾਰਾਜ ਦੇਖਦੇ ਨੇ ਵੀ ਇੱਕ ਬੰਦਾ ਨਾ ਅਹ ਬੇਈਮਾਨੀ ਕਰਕੇ ਅਨਾਜ 'ਚ ਕਟੌਤੀ ਕਰਦਾ ਤੇ ਉਸ ਤੋਂ ਬਾਅਦ ਉਹ ਅਨਾਜ ਦੇ ਉਹਨੇ ਭੰਡਾਰ ਭਰੇ ਪਏ ਨੇ। ਏਦਾਂ ਹੀ ਪੀਣ ਵਾਲੀਆਂ ਵਸਤੂਆਂ, ਸ਼ਰਬਤਾਂ ਦੀਆਂ, ਜੋ ਸ਼ਰਬਤਾਂ ਦੇ ਮਿਸ਼ਰਣ ਸੀ, ਉਹ ਵੀ ਉਹਨੇ ਇਕੱਠੇ ਕੀਤੇ ਹੋਏ ਹਨਾ। ਮਹਾਰਾਜ ਮੁਸਕਰਾਏ। ਮਹਾਰਾਜ ਕਹਿੰਦੇ, ਨਾਨਕ ਆਖੇ ਗੌਰ ਸਦਾਈ ਰਹਿਓ ਪੀਣਾ ਖਾਣਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਵੀ ਇਹਨੂੰ ਇੰਨਾ ਨਹੀਂ ਪਤਾ, ਸ਼ਦਾਈ ਨੂੰ, ਬੌਰਾ ਹੋਇਆ ਹੋਇਆ, ਮਦਮਸਤ ਹੋਇਆ ਹੋਇਆ ਇਹਨਾਂ ਚੀਜ਼ਾਂ ਦੇ ਵਿੱਚ ਹੀ, ਇਹਨੂੰ ਇੰਨਾ ਨਹੀਂ ਪਤਾ। ਨਾਨਕ ਆਖੇ ਗੌਰ ਸਦਾਈ ਰਹਿਓ ਪੀਣਾ ਖਾਣਾ, ਵੀ ਤੈਨੂੰ ਗੌਰ ਕਰ ਵੀ ਤੇਰਾ ਪੀਣਾ ਖਾਣਾ ਇਸ ਜਹਾਨ ਤੇ ਹੀ ਰਹਿ ਜਾਣਾ। ਇਹ ਜਿਹੜਾ ਇਕੱਤਰ ਕਰਦਾ, ਤੇਰੀਆਂ ਚੰਗਿਆਈਆਂ ਹੀ ਤੇਰੇ ਨਾਲ ਜਾਣੀਆਂ, ਤੇ ਜਿਸ ਦਿਨ ਤੇਰੀ ਮੌਤ ਹੋ ਜਾਵੇਗੀ, ਉਸ ਦਿਨ ਤਾਂ ਤੂੰ ਇੱਥੇ ਦੁਕਾਨ ਵੀ ਛੱਡ ਜਾਣੀ ਹੈ ਤੇ ਤੂੰ ਆਹ ਸਾਰਾ ਕੁਝ ਇੱਥੇ ਛੱਡ ਜਾਣਾ। ਏਦਾਂ ਇਨਸਾਨ ਇਹ ਜੀਵਨ ਦੇ ਵਿੱਚ ਨਾ ਮਹਾਰਾਜ ਨੇ ਕਿਰਤੀਆਂ ਨੂੰ ਕਿਰਤ ਇਮਾਨਦਾਰੀ ਨਾਲ ਕਰਨੀ ਸਿਖਾਈ।